ਜਿਹੜੇ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੈਠਦੇ ਨੇ ਸੋ ਗਲੀਚੇ ਵਿਛਾਵਿਛਾ ਕੇ ਹਜੂਰ ਦੇ ਬਚਨ ਹਨ ਬੀਜੋ ਸੂਝਾ ਕੋ ਨਹੀਂ ਬਾਹਰ ਗਲੀਚਾ ਪਾਏ ਜਿਹੜਾ ਗਲੀਚੇ ਵਿਛਾ ਕੇ ਵੱਖਰੇ ਕੋਈ ਆਪਣੀ ਹੋਰ ਕੋਈ ਕੱਪੜਾ ਵਿਛਾ ਕੇ ਜਾਂ ਕੋਈ ਅਲੈਦਾ ਆਪਣੀ ਕੋਈ ਰਜਾਈ ਤਲਾਈ ਥੱਲੇ ਵਿਛਾ ਕੇ ਕੋਈ ਗਲੀਚਾ ਜਾਂ ਕੋਈ ਵੱਖਰਾ ਕੱਪੜਾ ਵਿਛਾ ਕੇ ਜਿਹੜਾ ਸਤਗੁਰੂ ਜੀ ਦੇ ਬਰਾਬਰ ਬੈਠੇਗਾ ਸੋ ਉਹਦੀ ਉਹੀ ਹਾਲਤ ਹੋਣੀ ਜਿਹੜੀ ਹਰੀਕੇ ਆਂ ਨਹੀਂ ਹੋਈ ਸੀ ਇਸ ਵਾਸਤੇ ਹੋਰ ਕਿਸ ਨੂੰ ਹੱਕ ਹੀ ਨਹੀਂ ਕੋਈ ਕਿ ਸਤਗੁਰੂ ਜੀ ਦੇ ਮੁਕਾਬਲੇ ਤੇ ਜਾਂ ਕੋਈ ਅਲੈਦਾ ਕੋਈ ਵੱਖਰਾ ਕਪੜਾ ਸੰਗਤ ਨਾਲ ਵਿਸ਼ਾ ਕੇ ਕੋਈ ਬੈਠੇ ਉਹ ਪਿੰਡ ਦਾ ਹਰੀਕੇ ਪਿੰਡ ਦਾ ਜਿਹੜਾ ਚੌਧਰੀ ਸੀ ਮਹਾਰਾਜ ਜੀ ਪਲੰਗੇ ਦੇ ਉੱਪਰ ਹੀ ਆ ਬੈਠਾ ਸੀ ਸਿੱਖਾਂ ਨੇ ਨਫਤ ਵੀ ਕੀਤੀ ਕਿ ਗੁਰੂ ਕੇ ਬਰਾਬਰ ਕਿਉਂ ਬੈਠਦਾ ਹੈ ਉਸ ਵੇਲੇ ਸੋ ਸਿੱਖਾਂ ਦੀ ਬੇਨਤੀ ਤਾਂ ਕੀ ਮੰਨਣੀ ਸੀ ਹੋਰ ਵੀ ਬਚਨ ਵੀ ਨ ਮੰਨਿਆ ਮਹਾਰਾਜ ਨੇ ਕਿਹਾ ਹਰੀਕੇਆਂ ਦਾ ਨਾਮ ਕੋਈ ਪੰਗੂੜਾ ਤੇ ਨਾ ਪੀੜਾ ਨਾ ਪਲੰਗ ਕੁਝ ਵੀ ਨਹੀਂ ਰਹਿ ਗਿਆ ਇਹ ਬਚਨ ਉਸ ਮੌਕੇ ਤੇ ਕਹਿ ਸਨ ਸਤਗੁਰੂ ਜੀ ਦੇ ਬਰਾਬਰ ਬੈਠ ਕੇ ਆ ਸੀ ਸੋ ਫਿਰ ਸਤਗੁਰੂ ਜੀ ਦੇ ਚਰਨੀ ਪੈਣ ਤੋਂ ਕੁਝ ਬਖਸ਼ਿਸ਼ ਹੋਈ ਇਹ ਹਰੀਕੇ ਨਗਰ ਦੇ ਜਿਹੜੇ ਹਨ ਦਸਮ ਪਾਸ਼ਾ ਦੇ ਚਰਨਾਂ 'ਚ ਬਹੁਤ ਸਾਰੇ ਇਕੱਠੇ ਹੋ ਕੇ ਆਏ